ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ। Amritsariya mal jain ਵੱਲੋਂ ਬਹੁਤ ਜ਼ਿਆਦਾ ਕਸਟਮਰ ਡਿਮਾਂਡ ਆ ਰਹੀ ਸੀ ਕਿ ਭਾਜੀ, ਸਾਨੂੰ ਦੋ ਹਜ਼ਾਰ ਪੱਚੀ ਹੋਏ ਰੇਂਜ ਦੇ ਵਿੱਚ ਵੈਰਾਈਟੀ ਚਾਹੀਦੀ ਹੈ। ਅਸੀਂ ਕਰਵੇ ਵਾਸਤੇ ਵੀ ਲੈਣੇ ਆ, ਅਸੀਂ ਵੈਡਿੰਗ ਲਈ ਵੀ ਲੈਣੇ ਆ, ਅਸੀਂ ਕਿਸੇ ਨੂੰ ਦੇਣੇ ਵੀ ਆ। ਸੋ ਸਪੈਸ਼ਲ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ, ਆ ਇੱਕ ਲੌਂਗ ਵੀਡੀਓ ਲੈ ਕੇ ਆਇਆ। ਇਹ ਸਾਰੇ ਪੀਸ ਤੁਹਾਨੂੰ ਓਪਨ ਕਰਕੇ ਦਿਖਾਊਂਗਾ, ਵੀਡੀਓ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ। ਇਹਨਾਂ ਦਾ ਪ੍ਰਾਈਸ ਜਿਹੜਾ ਆਏਗਾ ਦੋ ਹਜ਼ਾਰ, ਬਾਈ ਸੌ, ਚੌਵੀ ਸੌ, ਇਸ ਰੇਂਜ ਦੇ ਵਿੱਚ ਵੈਰਾਈਟੀ ਹੈ। ਸੋ ਬੜੇ ਸ਼ਾਨਦਾਰ ਸੂਟ ਆਏ ਨੇ, ਨਵੇਂ ਨਵੇਂ ਫੈਬਰਿਕ ਆਏ ਨੇ, ਨਵੀਂ ਨਵੀਂ ਡਿਜ਼ਾਈਨਿੰਗ ਆਈ ਹੈ। ਸੋ ਹੁਣ ਕੱਲਾ ਕੱਲਾ ਆਪਾਂ ਪੀਸ ਓਪਨ ਕਰਕੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਸਟਾਰਟ ਕਰਦੇ ਆ ਆਪਾਂ ਪ੍ਰੋਪਰ ਵੀਡੀਓ। ਹੁਣ ਚੈੱਕ ਕਰੋ, ਆ ਆ ਰਿਹਾ ਪਹਿਲਾ ਡਿਜ਼ਾਈਨ ਜੀ। ਸੋ ਬਿਊਟੀਫੁਲ ਡਿਜ਼ਾਈਨ ਆ ਰਿਹਾ ਜੀ, ਪਿਓਰ ਵਿਸਕੋਸ ਔਰਗੈਂਜ਼ਾ ਦਾ ਹੈਂਡਵਰਕ ਦੇ ਵਿੱਚ। ਪਹਿਲਾਂ ਤਾਂ ਮੇਰੀ ਬੇਨਤੀ ਹੈ ਸਾਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਪ੍ਰੋਪਰ ਬਾਜੂ ਤੇ ਕੰਮ, ਸਲਵਾਰ ਦੇ ਪੌਂਚੇ ਤੇ ਕੰਮ ਆ ਰਿਹਾ ਜੀ। ਇਹਦੇ ਵਿੱਚ ਪੂਰੇ ਚਾਰ ਰੰਗ ਰੈਡੀ ਕਰਵਾਏ ਆ। ਇਹਦਾ ਪ੍ਰਾਈਸ ਨਾਲ ਹੀ ਦੱਸ ਕੇ ਜਾਊਂਗਾ, ਸਭ ਦਾ ਪ੍ਰਾਈਸ ਨਾਲ ਦੱਸ ਕੇ ਜਾਊਂਗਾ ਜੀ। ਕੈਲਕੂਲੇਟਰ ਕੈਲਕੂਲੇਟਰ ਬਣਾਈ ਆ। ਦੁਪੱਟਾ ਜੀ ਇਸ ਤਰ੍ਹਾਂ। ਸੋ ਇਸ ਦੇ ਵਿੱਚ ਸ਼ੇਡ ਆਪਾਂ ਰੈਡੀ ਕਰਵਾਇਆ, ਬਿਲਕੁਲ ਨਵੇਂ ਸ਼ੇਡ ਆਏ ਆ ਜੀ। ਆ ਚੈੱਕ ਕਰੋ, ਇੱਕ ਆ ਰਿਹਾ ਜੀ ਮਸਟਰਡ ਕਲਰ, ਮਸਟਰਡ ਨਾਲ ਜਿਹੜਾ ਕੰਬੀਨੇਸ਼ਨ ਆ ਜੀ ਉਹ ਆ ਰਿਹਾ ਬਲੂ ਦਾ, ਬਿਲਕੁਲ ਨਵਾਂ ਕੰਟਰਾਸਟ ਹੈ। ਇੱਕ ਆ ਰਿਹਾ ਜੀ ਬਲੂ ਕਲਰ, ਕਲਰ ਦੇਖੋ ਤੁਸੀਂ ਕਿੰਨੇ ਸ਼ਾਨਦਾਰ ਆ। ਆਹ ਡਿਜ਼ਾਈਨ ਆਹ ਡਿਜ਼ਾਈਨ ਹੈ, ਆ ਦੇਖੋ, ਬੜਾ ਪਿਆਰਾ ਆਰਟੀਕਲ ਹੈ। ਇੱਕ ਆ ਰਿਹਾ ਬਲੂ ਸ਼ੇਡ, ਬਲੂ ਨਾਲ ਆ ਰਿਹਾ ਜੀ ਇਹਦਾ ਆਪੋਜ਼ਿਟ ਮਸਟਰਡ ਦਾ। ਇੱਕ ਆ ਰਿਹਾ ਜੀ ਪੀਕੌਕ ਕਲਰ, ਬਿਲਕੁਲ ਨਵਾਂ ਸ਼ੇਡ ਹੈ। ਇੱਕ ਆ ਰਿਹਾ ਪੀਕੌਕ ਸ਼ੇਡ, ਆ ਵੀ ਕਲਰ ਬੜਾ ਸ਼ਾਨਦਾਰ ਹੈ, ਬਿਲਕੁਲ ਨਵਾਂ ਸ਼ੇਡ ਹੈ ਜੀ। ਔਰ ਇਸ ਦਾ ਆ ਰਿਹਾ ਜੀ ਕੰਬੀਨੇਸ਼ਨ ਦੁਪੱਟਾ ਗਾਜ਼ਰੀ ਦਾ। ਸੋ ਇਸ ਦੇ ਵਿੱਚ ਪੂਰੇ ਚਾਰ ਰੰਗ ਨੇ। ਇਸ ਦਾ ਪ੍ਰਾਈਸ ਰਹਿਣਾ ਜੀ ਸਿਰਫ ਤੇ ਸਿਰਫ ਚੌਵੀ ਸੌ ਰੁਪਏ, ਚੌਵੀ ਸੌ ਰੁਪਏ ਪ੍ਰਾਈਸ ਰਹੇਗਾ ਆਹ ਡਿਜ਼ਾਈਨ ਦਾ। ਸੋ ਹੁਣ ਇਹਦੇ ਚੋਂ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੋਇਆ ਤਾਂ ਆਪਣਾ ਸਕਰੀਨਸ਼ਾਟ ਲਈ ਚੱਲਿਓ ਤੇ ਆਰਡਰ ਤੁਸੀਂ WhatsApp ਤੇ ਕਰੀ ਚੱਲਿਓ। ਪ੍ਰਾਈਸ ਮੈਂ ਨਾਲ ਦੱਸ ਕੇ ਜਾਊਂਗਾ ਜੀ। ਸਭ ਨੂੰ ਬੇਨਤੀ ਹੈ ਵੀਡੀਓ ਲਾਸਟ ਤੱਕ ਦੇਖਿਓ। ਆਹ ਆ ਗਿਆ ਪਹਿਲਾ ਡਿਜ਼ਾਈਨ ਜੀ। ਨੈਕਸਟ ਡਿਜ਼ਾਈਨ ਦਾ ਤੁਹਾਨੂੰ ਦਿਖਾਣਾ, ਸੈਕੰਡ ਡਿਜ਼ਾਈਨ ਬੜਾ ਸ਼ਾਨਦਾਰ ਹੈ ਜੀ, ਆਹ ਵਾਲਾ। ਸਾਰੇ ਡਿਜ਼ਾਈਨ ਤੁਹਾਨੂੰ ਓਪਨ ਕਰਕੇ ਦਿਖਾਊਂਗਾ ਮੈਂ, ਤੁਸੀਂ ਡਿਜ਼ਾਈਨ ਕੱਲਾ ਕੱਲਾ ਚੈੱਕ ਕਰ ਲਿਓ। ਬੜੇ ਪਿਆਰੇ ਪੀਸ ਆਏ ਹੋਏ ਨੇ। ਆ ਚੈੱਕ ਕਰੋ, ਪਿਓਰ ਵਿਸਕੋਸ ਔਰਗੈਂਜ਼ਾ ਦਾ ਆਰਟੀਕਲ ਹੈ ਜੀ। ਮੇਰੀ ਗਾਰੰਟੀ ਹੈ, ਮਾਰਕੀਟ ਰੇਟ ਦੀ ਗੱਲ ਕਰੀਏ ਤਾਂ ਤਿੰਨ ਹਜ਼ਾਰ ਤੋਂ ਘੱਟ ਆਈਟਮ ਨਹੀਂ ਮਿਲਦੀ ਇਹ। ਆ ਚੈੱਕ ਕਰੋ, ਪੂਰਾ ਫਰੰਟ ਹੈਂਡ ਵਰਕ ਦਾ ਕੰਮ ਹੈ, ਜਰੀ ਵਰਕ ਦਾ ਕੰਮ ਹੈ, ਬਾਜੂ ਤੇ ਵਰਕ ਹੈ, ਸਪੈਸ਼ਲ ਆਰਟੀਕਲ ਹੈ। ਇਹ ਕਲਰ ਇਹੋ ਜਿਹਾ ਤੁਸੀਂ ਹਲਦੀ ਦੇ ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਹੋ। ਸਪੈਸ਼ਲ ਜਿਨ੍ਹਾਂ ਨੇ ਯੈਲੋ ਕਲਰ ਲੈਣਾ ਤਾਂ ਬਹੁਤ ਪਿਆਰਾ ਕਲਰ ਹੈ। ਆ ਦੇਖੋ, ਯੈਲੋ ਮਸਟਰਡ ਜਿਹਾ ਕਲਰ ਹੈ, ਬਾਟਮ ਤੇ ਵਰਕ ਆ ਰਿਹਾ, ਸਲਵਾਰ ਤੇ ਵਰਕ ਹੈ ਔਰ ਆਹ ਦੁਪੱਟਾ ਜੀ। ਮੈਂ ਤੁਹਾਨੂੰ ਸਾਰੇ ਪੀਸ ਦਿਖਾਊਂਗਾ, ਸਭ ਨੂੰ ਬੇਨਤੀ ਹੈ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆ ਦੇਖੋ, ਆ ਆ ਰਿਹਾ ਦੁਪੱਟਾ। ਇਸ ਦਾ ਪ੍ਰਾਈਸ ਰਹੇਗਾ ਜੀ, ਇਕਨੋਮਿਕਲ ਪ੍ਰਾਈਸ ਰਹੇਗਾ। ਇੱਕ ਆ ਰਿਹਾ ਜੀ ਫਰੋਜ਼ੀ ਸ਼ੇਡ, ਕਲਰ ਦੇਖੋ ਕਿੰਨਾ ਐਕਸੀਲੈਂਟ ਹੈ। ਆ ਲਓ, ਇੱਕ ਆ ਰਿਹਾ ਜੀ ਫਰੋਜ਼ੀ ਸ਼ੇਡ, ਇੱਕ ਆ ਰਿਹਾ ਜੀ ਗ੍ਰੀਨ ਮਹਿੰਦੀ ਸ਼ੇਡ। ਤੁਸੀਂ ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਕਲਰ ਹੈ। ਇੱਕ ਆ ਰਿਹਾ ਜੀ ਗਾਜ਼ਰੀ ਸ਼ੇਡ। ਆ ਲਓ, ਜਿਨ੍ਹਾਂ ਨੇ ਕਰਵੇ ਵਾਸਤੇ ਲੈਣਾ ਤਾਂ ਸਪੈਸ਼ਲ ਕਲਰ ਆ ਵਾਲਾ। ਸੋ ਇਸ ਦਾ ਪ੍ਰਾਈਸ ਆ ਰਿਹਾ ਜੀ ਚੌਵੀ ਸੌ ਪੰਜਾਹ ਰੁਪਏ, ਚੌਵੀ ਸੌ ਪੰਜਾਹ ਰੁਪਏ ਪ੍ਰਾਈਸ ਆ ਰਿਹਾ। ਸਕਰੀਨਸ਼ਾਟ ਲੈ ਲਿਓ ਜਿਹੜਾ ਵੀ ਕਲਰ ਚਾਹੀਦਾ ਹੋਇਆ। ਸੋ ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਣਾ ਮੈਂ ਓਪਨ ਕਰਕੇ। ਮੈਂ ਸਾਰੇ ਪੀਸ ਮੈਂ ਓਪਨ ਨਹੀਂ ਕਰ ਸਕਦਾ ਕਿਉਂਕਿ ਵੀਡੀਓ ਫਿਰ ਜ਼ਿਆਦਾ ਹੀ ਲੰਬੀ ਬਣ ਜਾਏਗੀ, ਇਸ ਕਰਕੇ ਆਪਾਂ ਥੋੜਾ ਟਾਈਮ ਦੀ ਵੀ ਬਚਤ ਕਰਾਂਗੇ। ਹਲੋ, ਇੱਕ ਡਿਜ਼ਾਈਨ ਆਇਆ ਜੀ, ਬੜਾ ਸ਼ਾਨਦਾਰ ਡਿਜ਼ਾਈਨ ਆ, ਬਿਲਕੁਲ ਨਵਾਂ ਡਿਜ਼ਾਈਨ ਹੈ ਜੀ। ਇਹਦਾ ਡਿਜ਼ਾਈਨ ਬਹੁਤ ਸੋਹਣਾ ਬਣਾ ਹੋਇਆ, ਪ੍ਰਾਈਸ ਵੀ ਠੀਕ ਹੈ, ਆਰਟੀਕਲ ਵੀ ਬੜਾ ਸ਼ਾਨਦਾਰ ਹੈ, ਪਾਰਟੀ ਵੇਅਰ ਵੀ ਹੈ, ਵਿਸਕੋਸ ਔਰਗੈਂਜ਼ਾ ਫੈਬਰਿਕ ਹੈ, ਪੂਰਾ ਫਰੰਟ ਬਣਾ ਹੋਇਆ ਹੈ, ਹੈਂਡ ਵਰਕ ਹੈ, ਥ੍ਰੈਡ ਵਰਕ ਹੈ, ਅਲਟੀਮੇਟ ਆਰਟੀਕਲ ਹੈ, ਬਿਊਟੀਫੁਲ ਆਰਟੀਕਲ ਹੈ। ਸਲਵਾਰ ਤੇ ਵੀ ਵਰਕ ਹੈ ਜੀ, ਪਿਓਰ ਸਿਲਕ ਦੀ ਬਾਟਮ ਆ ਰਹੀ ਹੈ, ਬਾਟਮ ਤੇ ਆ ਰਿਹਾ ਵਰਕ। ਆ ਚੈੱਕ ਕਰੋ, ਆ ਸਲਵਾਰ ਤੇ ਵਰਕ ਆ ਰਿਹਾ। ਇਹਦੇ ਸ਼ੇਡ ਆਪਾਂ ਛੇ ਤੋਂ ਸੱਤ ਸ਼ੇਡ ਰੈਡੀ ਕਰਵਾਏ ਆ ਬਿਲਕੁਲ ਨਵੇਂ। ਸੋ ਇਸ ਦਾ ਆ ਰਿਹਾ ਜੀ ਆਹ ਵਾਲਾ ਦੁਪੱਟਾ, ਆ ਆ ਰਿਹਾ ਜੀ ਇਸ ਦਾ ਦੁਪੱਟਾ। ਸੋ ਇਸ ਦੇ ਸ਼ੇਡ ਆਣਗੇ ਜੀ, ਬੜੇ ਪਿਆਰੇ ਸ਼ੇਡ ਆਏ ਆ। ਆ ਦੇਖੋ, ਇਸ ਦਾ ਪ੍ਰਾਈਸ ਆ ਰਿਹਾ ਜੀ, ਇਸ ਦਾ ਪ੍ਰਾਈਸ ਬਹੁਤ ਘੱਟ ਆ ਰਿਹਾ, ਬਿਲਕੁਲ ਇਕਨੋਮਿਕਲ ਪ੍ਰਾਈਸ ਆ ਜੀ। ਬਾਈ ਸੌ ਅੱਸੀ ਰੁਪਏ ਦਾ ਸੂਟ ਪਏਗਾ ਜੀ। ਇਸ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜੇਗੀ। ਕਲਰ ਆਪਸ਼ਨ ਹੈਗੀ ਹੈ ਜੀ, ਇੱਕ ਆਏਗਾ ਜੀ ਲਾਈਟ ਔਰੇਂਜ ਪੀਚ ਜਿਹਾ ਕਲਰ ਹੈ, ਇੱਕ ਆ ਰਿਹਾ ਸੀ ਗ੍ਰੀਨ ਫਰੋਜ਼ੀ ਜਿਹਾ ਸ਼ੇਡ। ਕਲਰ ਦੇਖੋ ਤੁਸੀਂ, ਐਕਸੀਲੈਂਟ ਕਲਰ ਨੇ, ਬਿਲਕੁਲ ਨਵੇਂ ਕਲਰ ਨੇ। ਇੱਕ ਆ ਰਿਹਾ ਬਲੈਕ ਸ਼ੇਡ, ਜਿਨ੍ਹਾਂ ਨੇ ਬਲੈਕ ਕਲਰ, ਜਿਹੜੇ ਬਲੈਕ ਕਲਰ ਪਾਉਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਵਨ ਆਫ the best ਹੈ ਜੀ। ਆ ਚੈੱਕ ਕਰੋ, ਇੱਕ ਆ ਰਿਹਾ ਬਲੈਕ ਸ਼ੇਡ ਔਰ ਇੱਕ ਆ ਰਿਹਾ ਜੀ ਆਹ ਵਾਲਾ ਮਹਿੰਦੀ ਜਿਹਾ ਕਲਰ, ਲਾਈਟ ਮਹਿੰਦੀ, ਸੁੱਕਾ ਮਹਿੰਦੀ ਜਿਹਾ ਰੰਗ ਹੈ। ਔਰ ਇੱਕ ਆ ਰਿਹਾ ਜੀ ਗਾਜਰੀ ਸ਼ੇਡ, ਗਾਜਰੀ ਪਿੰਕ ਜਿਹਾ ਕਲਰ। ਆ ਦੇਖੋ ਕਿੰਨਾ ਪਿਆਰਾ ਸ਼ੇਡ ਹੈ, ਇਹ ਆ ਰਿਹਾ ਗਾਜਰੀ ਸ਼ੇਡ। ਸੋ ਕਲਰ ਦੇਖੋ, ਇੱਕ ਕਲਰ ਗਾਜਰੀ ਆ ਗਿਆ, ਇੱਕ ਆ ਗਿਆ ਗ੍ਰੀਨ ਆ ਗਿਆ, ਇੱਕ ਆ ਗਿਆ ਜੀ ਸੀ ਗ੍ਰੀਨ ਆ ਗਿਆ, ਇੱਕ ਆ ਗਿਆ ਜੀ ਬਲੈਕ ਆ ਗਿਆ ਔਰ ਇੱਕ ਆ ਗਿਆ ਜੀ ਆ ਪੀਚ ਜਿਹਾ ਕਲਰ ਔਰ ਇੱਕ ਆ ਗਿਆ ਜੀ ਲਵੈਂਡਰ ਸ਼ੇਡ, ਮੌਵ ਕਲਰ। ਇਸ ਦਾ ਪ੍ਰਾਈਸ ਆ ਰਿਹਾ ਬਾਈ ਸੌ ਅੱਸੀ ਰੁਪਏ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ ਫਟਾਫਟ WhatsApp ਤੇ। ਸੋ ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਣਾ, ਬੜਾ ਸ਼ਾਨਦਾਰ ਇੱਕ ਡਿਜ਼ਾਈਨ ਆਇਆ ਜੀ ਆਹ ਵਾਲਾ। ਜਿਨ੍ਹਾਂ ਨੇ ਨਵਾਂ ਫੈਬਰਿਕ ਲੈਣਾ, ਇਹ ਆਏਗਾ ਜੀ ਬਿਲਕੁਲ ਨਿਊ ਫੈਬਰਿਕ ਲਾਂਚ ਹੋਇਆ। ਇਹ ਆਏਗਾ ਕਾਂਜੀਵਾੜਾ, ਕਾਂਜੀਵਾੜਾ ਡੋਰੀਆ ਫੈਬਰਿਕ ਨਵਾਂ ਆਇਆ ਜੀ ਇਹ। ਆ ਚੈੱਕ ਕਰੋ, ਪੂਰਾ ਫਰੰਟ ਹੈਵੀ ਹੈ, ਬੜਾ ਸ਼ਾਨਦਾਰ ਫੈਬਰਿਕ ਹੈ, ਵੀ ਸ਼ੇਪ ਨੈਕ ਹੈ, ਪਾਕਿਸਤਾਨੀ ਲੁੱਕ ਦਾ ਆਰਟੀਕਲ ਹੈ, ਬਹੁਤ ਪਿਆਰਾ ਆਰਟੀਕਲ ਹੈ ਔਰ ਰੇਂਜ ਵਾਈਜ਼ ਬਹੁਤ ਇਕਨੋਮਿਕਲ ਹੈ। ਆ ਮੈਚਿੰਗ ਬਾਟਮ ਆ ਰਹੀ ਹੈ ਸਿਲਕ ਦੀ ਜੀ ਔਰ ਨਾਲ ਆ ਰਿਹਾ ਜੀ ਆਹ ਵਾਲਾ ਦੁਪੱਟਾ, ਆ ਆ ਰਿਹਾ ਇਸ ਦੇ ਨਾਲ ਦੁਪੱਟਾ ਜੀ। ਦੁਪੱਟਾ ਵੀ ਸੇਮ ਫੈਬਰਿਕ ਦਾ ਆ ਰਿਹਾ, ਜਿਹੜਾ ਸ਼ਰਟ ਦਾ ਫੈਬਰਿਕ ਆ ਉਹੀ ਫੈਬਰਿਕ ਦਾ ਦੁਪੱਟਾ ਆ ਰਿਹਾ। ਦੁਪੱਟੇ ਤੇ ਵਰਕ ਕਰਿਆ ਹੋਇਆ, ਇਸ ਦੇ ਵੀ ਸ਼ੇਡ ਰੈਡੀ ਕਰਵਾਇਆ ਬੜੇ ਪਿਆਰੇ। ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ, ਮੈਂ ਕਹਿੰਦਾ ਇਕਨੋਮਿਕਲ ਪ੍ਰਾਈਸ ਆ ਰਿਹਾ। ਪਹਿਲਾਂ ਇਸ ਦਾ ਪ੍ਰਾਈਸ ਆਇਆ ਸੀਗਾ ਤੇਈ ਸੌ ਪੰਜਾਹ ਰੁਪਏ, ਪਰ ਇਸ ਵਾਰੀ ਪ੍ਰਾਈਸ ਘੱਟ ਆਇਆ ਜੀ। ਆ ਚੈੱਕ ਕਰੋ, ਇੱਕ ਆ ਰਿਹਾ ਜੀ ਮੌਵ ਸ਼ੇਡ, ਇੱਕ ਆ ਰਿਹਾ ਗਾਜ਼ੀ ਦਾਲਚੀਨੀ ਦਾ ਕਲਰ ਹੈ, ਬਿਲਕੁਲ ਨਵਾਂ ਸ਼ੇਡ ਹੈ ਜੀ। ਕਲਰ ਚੈੱਕ ਕਰੋ ਕਿੰਨੇ ਐਕਸੀਲੈਂਟ ਕਲਰ ਨੇ। ਇੱਕ ਆ ਰਿਹਾ ਜੀ ਆਹ ਵਾਲਾ, ਆਹ ਸੀ ਗ੍ਰੀਨ ਜਿਹਾ ਕਲਰ ਆ ਰਿਹਾ, ਕਲਰ ਦੇਖੋ ਕਿੰਨਾ ਪਿਆਰਾ। ਇਸ ਦਾ ਪ੍ਰਾਈਸ ਆ ਰਿਹਾ ਜੀ ਇੱਕੀ ਸੌ ਪੰਜਾਹ ਰੁਪਏ, ਦੋ ਸੌ ਰੁਪਏ ਸਸਤਾ ਆਇਆ ਜੀ ਇਸ ਵਾਰੀ ਆਰਟੀਕਲ ਇਹ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰ ਲਿਓ WhatsApp ਤੇ। ਸ਼ਾਨਦਾਰ ਆਰਟੀਕਲ ਲੈ ਕੇ ਆਇਆ ਜੀ, designer boutique made, bottom work ਨਾਲ V shape neck, hand work, zari work, special article ਹੈ, ਪਾਰਟੀ ਵੇਅਰ ਹੈ, ਵੈਡਿੰਗ ਵੇਅਰ ਹੈ, ਜਿਵੇਂ ਮਰਜ਼ੀ ਵੇਅਰ ਕਰ ਲਿਓ, ਹਲਕੇ ਫੁਲਕੇ ਆਰਟੀਕਲ ਨੇ ਡਿਜ਼ਾਈਨਰ। ਲਓ ਜੀ, ਨੈਕਸਟ ਆਰਟੀਕਲ ਆ ਰਿਹਾ ਜੀ ਬੜਾ ਸ਼ਾਨਦਾਰ, ਜਿਨ੍ਹਾਂ ਨੇ ਸਪੈਸ਼ਲ ਕਰਵੇ ਵਾਸਤੇ ਆਰਟੀਕਲ ਲੈਣਾ ਹੈ। ਇਹ ਕਰਵੇ ਲਈ ਸਪੈਸ਼ਲ ਆਰਟੀਕਲ ਹੈ ਤੁਹਾਡੇ ਵਾਸਤੇ, ਚਾਹੇ ਤੁਸੀਂ ਵੈਡਿੰਗ 'ਚ ਵੇਅਰ ਕਰ ਲਓ, ਜਿਵੇਂ ਮਰਜ਼ੀ ਵੇਅਰ ਕਰ ਲਓ। ਆਰਟੀਕਲ ਬਹੁਤ ਸ਼ਾਨਦਾਰ ਬਣਾ ਹੋਇਆ, ਪੂਰਾ ਫਰੰਟ ਹੈ, ਲੈਂਥ ਤੁਸੀਂ ਜਿਵੇਂ ਮਰਜ਼ੀ ਰੱਖ ਸਕਦੇ ਹੋ, ਲੈਂਥ ਦੀ ਕੋਈ ਦਿੱਕਤ ਨਹੀਂ ਆਉਂਦੀ। ਆ ਦੇਖੋ, ਪੂਰਾ ਫਰੰਟ ਹੈ, zari work, hand work, thread work ਦਾ ਕੰਮ ਹੈ ਜੀ। ਅਲਟੀਮੇਟ ਆਰਟੀਕਲ ਹੈ ਔਰ ਰੇਂਜ ਵਾਈਜ਼ ਬਹੁਤ ਇਕਨੋਮਿਕਲ ਹੈ। ਸਲਵਾਰ ਤੇ ਵਰਕ ਆ ਰਿਹਾ ਜੀ, ਪਿਓਰ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਆ ਰਹੀ ਹੈ, ਨਾਲ ਆ ਰਿਹਾ ਵਰਕ ਔਰ ਆ ਆ ਰਿਹਾ ਇਸ ਦਾ ਦੁਪੱਟਾ। ਇਹਦੇ ਵਿੱਚ ਆਪਾਂ ਪ੍ਰੋਪਰ ਡਾਰਕ ਸ਼ੇਡ ਰੈਡੀ ਕਰਵਾਏ ਆ।
ਪਿਓਰ ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਤੇ ਸਾਰੀਆਂ ਛੜੀਆਂ ਬਣੀਆਂ ਹੋਈਆਂ ਨੇ। ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ, ਪ੍ਰਾਈਸ ਆ ਰਿਹਾ ਸਿਰਫ ਤੇ ਸਿਰਫ ਚੌਵੀ ਸੌ ਰੁਪਏ। ਚੌਵੀ ਸੌ ਰੁਪਏ ਪ੍ਰਾਈਸ ਆ ਰਿਹਾ ਜੀ। ਆਪਾਂ ਤੁਹਾਨੂੰ ਇਹਦੇ ਕਲਰ ਦਿਖਾਉਂਦੇ ਆ ਪ੍ਰੋਪਰ। ਇੱਕ ਆ ਰਿਹਾ ਇਸ 'ਚ ਗ੍ਰੀਨ ਸ਼ੇਡ। ਲਓ ਜੀ, ਕਲਰ ਚੈੱਕ ਕਰੋ। ਇੱਕ ਆ ਰਿਹਾ ਗ੍ਰੀਨ ਸ਼ੇਡ, ਇੱਕ ਆ ਰਿਹਾ ਚੈਰੀ ਕਲਰ। ਕਲਰ ਦੇਖੋ ਕਿੰਨਾ ਪਿਆਰਾ ਹੈ। ਚੌਵੀ ਸੌ ਰੁਪਏ ਪ੍ਰਾਈਸ ਰਹੇਗਾ। ਇੱਕ ਆ ਰਿਹਾ ਯੈਲੋ ਮਸਟਰਡ ਕਲਰ, ਯੈਲੋ ਜਿਹਾ ਕਲਰ ਹੈ। ਆ ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ। ਇੱਕ ਆ ਰਿਹਾ ਜੀ ਫਰੋਜ਼ੀ ਸ਼ੇਡ, ਪਿੱਛੇ ਪਾ ਲੈ ਕੇ ਅੱਗੇ ਪਾ ਲੈ ਚੱਲ ਭਾਵੇਂ। ਇੱਕ ਆ ਰਿਹਾ ਜੀ ਫਰੋਜ਼ੀ ਸ਼ੇਡ ਔਰ ਇੱਕ ਆ ਰਿਹਾ ਜੀ ਇਸ 'ਚ ਰੈੱਡ ਸ਼ੇਡ। ਲਓ ਜੀ, ਜਿਨ੍ਹਾਂ ਨੇ ਰੈੱਡ ਕਲਰ ਘੱਟ ਰੇਂਜ 'ਚ ਲੈਣਾ ਤਾਂ ਸਭ ਤੋਂ ਬੈਸਟ ਹੈ। ਆ ਲਓ, ਚੌਵੀ ਸੌ ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰ ਲਓ WhatsApp ਤੇ ਜੀ। ਚੌਵੀ ਸੌ ਰੁਪਏ ਪ੍ਰਾਈਸ ਰਹੇਗਾ। ਸੋ ਕਲਰ ਦੇਖ ਲਓ, ਰੈੱਡ ਆ ਗਿਆ ਜੀ, ਯੈਲੋ ਆ ਗਿਆ ਜੀ, ਫਰੋਜ਼ੀ ਆ ਗਿਆ ਜੀ, ਚੈਰੀ ਕਲਰ ਆ ਗਿਆ ਜੀ, ਗ੍ਰੀਨ ਸ਼ੇਡ ਆ ਗਿਆ ਜੀ ਔਰ ਗਾਜਰੀ ਸ਼ੇਡ ਆ ਗਿਆ। ਕਲਰ ਸਾਰੇ ਸੋਹਣੇ ਆ, ਚੌਵੀ ਸੌ ਰੁਪਏ ਪ੍ਰਾਈਸ ਹੈ ਜੀ। ਸੋ ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਣਾ ਜੀ, ਪੇਸਟਲ ਕਲਰ ਚਾਰਟ ਆਇਆ। ਇਹਦਾ ਕਲਰ ਚਾਰਟ ਵੀ ਬਹੁਤ ਸੋਹਣਾ, ਇਹਦਾ ਫੈਬਰਿਕ ਵੀ ਨਵਾਂ ਆਇਆ ਜੀ। ਇਹ ਆਇਆ ਨਵਾਂ ਫੈਬਰਿਕ, ਜਿੰਮੀ ਚੂ ਫੈਬਰਿਕ ਹੈ ਜੀ, ਨਿਊ ਫੈਬਰਿਕ ਲਾਂਚ ਹੋਇਆ। ਆ ਦੇਖੋ, ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਾਇਆ। ਪੂਰਾ ਫਰੰਟ ਹੈਵੀ ਆ ਰਿਹਾ ਜੀ, ਪੂਰਾ ਫਰੰਟ, ਜਿਹੜਾ ਮਰਜ਼ੀ ਵੇਅਰ ਕਰ ਲੇ, ਸਪੈਸ਼ਲ ਆਰਟੀਕਲ ਹੈ। ਪੂਰਾ ਫਰੰਟ ਹੈ, ਫਰੰਟ ਕਿੱਥੇ ਗਿਆ ਦੁਪੱਟਾ ਇਹਦਾ? ਪੂਰਾ ਫਰੰਟ ਹੈਵੀ ਆ ਰਿਹਾ। ਇੱਕ ਮਿੰਟ, ਆ ਦੇਖੋ, ਆ ਚੈੱਕ ਕਰੋ, ਪੂਰਾ ਫਰੰਟ ਸਾਰਾ ਪਰਲ ਦਾ ਕੰਮ, ਜਰੀ ਵਰਕ, ਨਲਕੀ ਵਰਕ, ਅਲਟੀਮੇਟ ਆਰਟੀਕਲ ਹੈ ਜੀ। ਗਾਜਰੀ ਪੀਚ ਜਿਹਾ ਕਲਰ ਹੈ ਔਰ ਸਿਲਕ ਦੀ ਬਾਟਮ ਹੈ, ਬਾਟਮ ਤੇ ਵੀ ਵਰਕ ਆ ਰਿਹਾ ਔਰ ਦੁਪੱਟਾ ਵੀ ਇਹਦਾ ਆ ਰਿਹਾ ਜੀ ਬਿਲਕੁਲ ਨਵੇਂ ਸਟੱਫ ਦੇ ਵਿੱਚ। ਆ ਚੈੱਕ ਕਰੋ, ਦੁਪੱਟਾ ਵੀ ਜਿਹੜਾ ਆ ਰਿਹਾ ਜੀ ਬਿਲਕੁਲ ਨਵੇਂ ਸਟੱਫ ਦਾ, ਜਿੰਮੀ ਚੂ ਫੈਬਰਿਕ ਦਾ ਦੁਪੱਟਾ ਆ ਰਿਹਾ। ਦੁਪੱਟੇ ਦੀ ਲੰਬਾਈ ਔਰ ਪਣਾ ਐਨ ਖੁੱਲਾ ਡੁੱਲਾ ਦੁਪੱਟਾ, ਵਧੀਆ ਦੁਪੱਟਾ ਬਣਾ ਹੈ। ਇਸ ਦੇ ਸ਼ੇਡ ਆ ਰਿਹਾ। ਪਹਿਲਾਂ ਤਾਂ ਇਹਦਾ ਪ੍ਰਾਈਸ ਸੁਣ ਲਓ ਜੀ। ਪ੍ਰਾਈਸ ਜਿਹੜਾ ਆ ਰਿਹਾ ਜੀ ਇਸ ਦਾ ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਆ ਰਿਹਾ ਜੀ। ਇਸ ਦੇ ਕਲਰ ਸ਼ੇਡ ਆ ਰਿਹਾ ਜੀ, ਪਿੰਕ ਸ਼ੇਡ ਆ ਰਿਹਾ, ਯੈਲੋ ਸ਼ੇਡ ਆ ਰਿਹਾ। ਕਲਰ ਦੇਖੋ ਕਿੰਨੇ ਐਕਸੀਲੈਂਟ ਕਲਰ ਆ। ਸਭ ਨੂੰ ਬੇਨਤੀ ਹੈ ਕਿ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਇੱਕ ਆ ਰਿਹਾ ਪਰਪਲ ਸ਼ੇਡ ਔਰ ਇੱਕ ਆ ਰਿਹਾ ਜੀ ਨਵਾਂ ਗ੍ਰੀਨ ਜਿਹਾ ਸ਼ੇਡ ਹੈ ਜੀ, ਕਿੰਨਾ ਪਿਆਰਾ ਕਲਰ ਹੈ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਔਰ ਇੱਕ ਆ ਰਿਹਾ ਜੀ ਇਸ ਦੇ ਵਿੱਚ ਫਰੋਜ਼ੀ ਸ਼ੇਡ, ਸਕਾਈ ਫਰੋਜ਼ੀ ਕਲਰ। ਸੋ ਕਲਰ ਦੇਖੋ ਕਿੰਨੇ ਪਿਆਰੇ ਆ, ਸੱਤ ਤੋਂ ਅੱਠ ਰੰਗ ਆਏ ਆ ਜੀ ਇਹਦੇ ਵਿੱਚ ਪੂਰੇ ਬਣ ਕੇ। ਇੱਕ ਆ ਗਿਆ ਸਕਾਈ ਫਰੋਜ਼ੀ, ਇੱਕ ਆ ਗਿਆ ਜੀ ਗ੍ਰੀਨ ਸ਼ੇਡ ਔਰ ਆਪਣਾ ਅੱਗੇ ਹੀ ਪਾ ਲਓ। ਇੱਕ ਆ ਰਿਹਾ ਯੈਲੋ ਸ਼ੇਡ ਔਰ ਇੱਕ ਆ ਰਿਹਾ ਪਿੰਕ ਸ਼ੇਡ, ਇੱਕ ਆ ਗਿਆ ਲਵੈਂਡਰ ਸ਼ੇਡ ਔਰ ਇੱਕ ਆ ਗਿਆ ਜੀ ਗਾਜਰੀ ਪੀਚ ਕਲਰ। ਸੋ ਪ੍ਰਾਈਸ ਆ ਰਿਹਾ ਸਿਰਫ ਇਕਨੋਮਿਕਲ ਪ੍ਰਾਈਸ ਜੀ ਇੱਕੀ ਸੌ ਪੰਜਾਹ ਰੁਪਏ, ਇੱਕੀ ਸੌ ਪੰਜਾਹ ਦਾ ਪਏਗਾ ਜੀ। ਸਕਰੀਨਸ਼ਾਟ ਲੈ ਲਿਓ, ਆਪਣਾ ਆਰਡਰ ਕਰ ਲਿਓ ਪਲੀਜ਼ WhatsApp ਤੇ। ਲੋ ਜੀ, ਨੈਕਸਟ ਡਿਜ਼ਾਈਨ ਆ ਰਿਹਾ ਜੀ ਜਿਮੀ ਚੂ ਫੈਬਰਿਕ ਦੇ ਵਿੱਚ, ਬੜਾ ਸੋਹਣਾ ਡਿਜ਼ਾਈਨ ਆਇਆ ਜੀ। ਆ ਚੈੱਕ ਕਰੋ, ਬੜਾ ਸ਼ਾਨਦਾਰ ਡਿਜ਼ਾਈਨ ਹੈ, ਵੀ ਸ਼ੇਪ ਨੈਕ ਦੇ ਵਿੱਚ ਬਣਿਆ ਹੋਇਆ ਆਰਟੀਕਲ, ਬਹੁਤ ਪਿਆਰਾ, ਕਲਰ ਸ਼ੇਡ ਬੜੇ ਪਿਆਰੇ ਆ। ਇਹਦੇ ਵਿੱਚ ਕਲਰ ਬਿਲਕੁਲ ਡਿਫਰੈਂਟ ਰੈਡੀ ਕਰਵਾਏ ਆ ਆਪਾਂ। ਸਲਵਾਰ ਦੇ ਪੌਂਚੇ ਤੇ ਵਰਕ ਹੈ ਜੀ, ਔਰ ਆਹ ਆ ਰਿਹਾ ਇਸ ਦਾ ਦੁਪੱਟਾ, ਸੇਮ ਫੈਬਰਿਕ ਦਾ ਦੁਪੱਟਾ ਜਿਮੀ ਚੂ ਦਾ। ਸੋ ਨਿਊ ਫੈਬਰਿਕ ਆਇਆ ਬਿਲਕੁਲ ਦੋ ਹਜ਼ਾਰ ਚੌਵੀ ਦਾ ਲੇਟੈਸਟ ਫੈਬਰਿਕ ਜੀ। ਲਓ ਜੀ, ਇਸ ਦੇ ਵਿੱਚ ਕਲਰ ਰੈਡੀ ਕਰਵਾਇਆ, ਇੱਕ ਪਰਪਲ ਸ਼ੇਡ। ਕਲਰ ਚੈੱਕ ਕਰੋ ਤੁਸੀਂ, ਕਿੱਡੇ ਪਿਆਰੇ ਕਲਰ ਆ। ਮੈਂ ਕਹਿੰਦਾ ਇਦਾਂ ਦੇ ਕਲਰ ਜਲਦੀ ਜਲਦੀ ਮਿਲਦੇ ਨਹੀਂ। ਇੱਕ ਆ ਰਿਹਾ ਪੀਕਾਕ ਸ਼ੇਡ ਔਰ ਇੱਕ ਆ ਰਿਹਾ ਜੀ ਮਹਿਰੂਨ ਚੈਰੀ ਦਾ ਕਲਰ ਹੈ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਸੋ ਬਿਲਕੁਲ ਨਵਾਂ ਸ਼ੇਡ ਹੈ। ਇਸ ਦਾ ਪ੍ਰਾਈਸ ਆ ਰਿਹਾ ਜੀ, ਇਕਨੋਮਿਕਲ ਪ੍ਰਾਈਸ ਆ ਰਿਹਾ, ਸਿਰਫ ਤੇ ਸਿਰਫ ਇੱਕੀ ਸੌ ਪੰਜਾਹ ਰੁਪਏ ਦਾ ਪਏਗਾ ਜੀ, ਇੱਕੀ ਸੌ ਪੰਜਾਹ ਰੁਪਏ। ਜਿਹੜਾ ਵੀ ਕਲਰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ WhatsApp ਤੇ। Price economical, party wear designer suit ਨੇ ਜੀ, ਇੱਕੀ ਸੌ ਪੰਜਾਹ ਰੁਪਏ। ਸੋ ਨੈਕਸਟ ਤੁਹਾਨੂੰ ਦਿਖਾਣਾ, ਬੜਾ ਸ਼ਾਨਦਾਰ ਆਰਟੀਕਲ ਹੈ, ਕਲਰ ਸਾਰੇ ਸੋਹਣੇ ਆ ਇਹਦੇ। ਲੋ ਜੀ, ਨੈਕਸਟ ਆਰਟੀਕਲ ਆ ਰਿਹਾ ਜੀ, ਬੜਾ ਪਿਆਰਾ ਆਰਟੀਕਲ ਆ, ਚੈੱਕ ਕਰੋ। ਪ੍ਰੋਪਰ ਕਲਰ ਰੈਡੀ ਕਰਵਾਇਆ। ਕਿੰਨੇ ਦੀ ਉਹਦੀ? ਇੱਕ ਆ ਰਿਹਾ ਜੀ ਆਹ ਵਾਲਾ ਡਿਜ਼ਾਈਨ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਹੈ, ਪੂਰਾ ਫਰੰਟ ਹੈਵੀ ਹੈ ਜੀ, ਅਲਟੀਮੇਟ ਆਰਟੀਕਲ ਹੈ। ਸਲਵਾਰ ਦੇ ਪੌਂਚੇ ਤੇ ਵਰਕ ਹੈ ਔਰ ਰੇਂਜ ਵਾਈਜ਼ ਬਹੁਤ ਸੋਹਣਾ ਆਰਟੀਕਲ ਹੈ। ਰੇਂਜ ਇਕਨੋਮਿਕਲ ਪ੍ਰਾਈਸ ਹੈ ਜੀ। ਆ ਲਓ, ਆ ਆ ਰਿਹਾ ਜੀ ਦੁਪੱਟਾ ਇਹਦਾ, ਦੁਪੱਟੇ ਤੇ ਸਾਰਾ ਵਰਕ ਕਰਿਆ ਹੋਇਆ ਜੀ। ਦੁਪੱਟਾ ਚੈੱਕ ਕਰੋ, ਔਰਗੈਂਜ਼ਾ ਲਾਈਨ ਦਾ ਦੁਪੱਟਾ ਆ ਰਿਹਾ ਜੀ, ਦੁਪੱਟੇ ਤੇ ਸਾਰਾ ਵਰਕ ਆ ਰਿਹਾ। ਔਰ ਕਲਰ ਸ਼ੇਡ ਆਪਾਂ ਰੈਡੀ ਕਰਵਾਇਆ ਪ੍ਰੋਪਰ ਬ੍ਰਾਈਟ ਸ਼ੇਡ, ਕਿਉਂਕਿ ਕਸਟਮਰ ਡਿਮਾਂਡ ਹੈ ਕਿ ਹੁਣ ਅਸੀਂ ਅੱਗੇ ਫਾਸਟ ਵੀ ਵੇਅਰ ਕਰ ਸਕੀਏ ਤੇ ਵੈਡਿੰਗ 'ਚ ਵੀ ਵੇਅਰ ਕਰ ਸਕੀਏ, ਸਾਨੂੰ ਕਲਰ ਬ੍ਰਾਈਟ ਚਾਹੀਦੇ ਆ। ਲੋ ਜੀ, ਚੈੱਕ ਕਰੋ, ਇੱਕ ਆ ਰਿਹਾ ਮਹਿੰਦੀ ਗ੍ਰੀਨ ਸ਼ੇਡ, ਇੱਕ ਆ ਰਿਹਾ ਜੀ ਮਜ਼ੰਟਾ ਰਾਣੀ ਸ਼ੇਡ। ਕਲਰ ਚੈੱਕ ਕਰੋ, ਕਿੰਨੇ ਪਿਆਰੇ ਪਿਆਰੇ ਕਲਰ ਆ, ਬਿਲਕੁਲ ਡਿਫਰੈਂਟ ਕਲਰ ਆ। ਪਾਰਟੀ ਵੇਅਰ ਆ, ਇਕਨੋਮਿਕਲ ਪ੍ਰਾਈਸ ਆ। ਜਿਨ੍ਹਾਂ ਦੀ ਡਿਮਾਂਡ ਸੀਗੀ ਕਿ ਸਾਨੂੰ ਘੱਟ ਰੇਂਜ ਦੇ ਵਿੱਚ ਚਾਹੀਦੇ ਆ, ਆ ਚੈੱਕ ਕਰੋ। ਆ ਆ ਰਿਹਾ ਜੀ ਮੋਰਪੰਖੀ ਕਲਰ, ਫਰੋਜ਼ੀ ਮੋਰਪੰਖੀ ਦਾ ਰੰਗ ਹੈ, ਕਲਰ ਬਹੁਤ ਸੋਹਣਾ। ਇੱਕ ਆ ਰਿਹਾ ਔਰੇਂਜ ਸ਼ੇਡ ਜੀ, ਆ ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਇੱਕ ਆ ਰਿਹਾ ਔਰੇਂਜ ਸ਼ੇਡ, ਇੱਕ ਆ ਰਿਹਾ ਜੀ ਲਵੈਂਡਰ ਸ਼ੇਡ। ਕਲਰ ਦੇਖੋ ਕਿੰਨਾ ਐਕਸੀਲੈਂਟ ਕਲਰ ਹੈ, ਬਿਊਟੀਫੁਲ ਕਲਰ ਹੈ ਜੀ। ਲੋ ਜੀ, ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ, ਸਿਰਫ ਤੇ ਸਿਰਫ ਇਕਨੋਮਿਕਲ ਪ੍ਰਾਈਸ ਆ ਰਿਹਾ ਜੀ ਬਾਈ ਸੌ ਸੱਠ ਰੁਪਏ। ਬਾਈ ਸੌ ਸੱਠ ਦਾ ਆਰਟੀਕਲ ਹੈ ਜੀ। ਸੋ ਸਕਰੀਨਸ਼ਾਟ ਲੈ ਲਿਓ ਤੇ ਆਰਡਰ ਕਰ ਲਿਓ WhatsApp ਤੇ। ਬਾਈ ਸੌ ਸੱਠ ਇਸ ਦਾ ਪ੍ਰਾਈਸ ਆ। ਹੁਣ ਕਲਰ ਦੁਬਾਰਾ ਦੇਖ ਲਓ ਇੱਕ ਵਾਰੀ। ਇੱਕ ਆ ਰਿਹਾ ਜੀ ਮੋਰਪੰਖੀ ਕਲਰ, ਫਰੋਜ਼ੀ ਜਿਹਾ ਕਲਰ, ਇੱਕ ਆ ਰਿਹਾ ਲਵੈਂਡਰ ਸ਼ੇਡ, ਇੱਕ ਆ ਰਿਹਾ ਰਾਣੀ ਮਜ਼ੰਟਾ ਕਲਰ, ਇੱਕ ਆ ਰਿਹਾ ਔਰੇਂਜ ਸ਼ੇਡ, ਇੱਕ ਆ ਰਿਹਾ ਗ੍ਰੀਨ ਸ਼ੇਡ, ਇੱਕ ਆ ਰਿਹਾ ਜੀ ਰਸਟ ਸ਼ੇਡ। ਕਲਰ ਜਿਹੜਾ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਲਿਓ, ਆਰਡਰ ਪਲੇਸ ਕਰ ਲਿਓ। ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੈਗੇ ਆ, ਬਾਕੀ ਮੈਂ ਬੋਲ ਕੇ ਵੀ ਜਾਊਂਗਾ। ਨੈਕਸਟ ਆਰਟੀਕਲ ਲੈ ਕੇ ਆਇਆ ਜੀ ਤੁਹਾਡੇ ਵਾਸਤੇ ਸਪੈਸ਼ਲ ਬਿਊਟੀਫੁਲ ਆਰਟੀਕਲ। ਆਹ ਡਿਜ਼ਾਈਨ ਆਇਆ ਜੀ ਬੜਾ ਸੋਹਣਾ, ਇਹ ਆਏਗਾ ਜੀ ਨਵਾਂ ਫੈਬਰਿਕ ਦੇ ਵਿੱਚ। ਸੋ ਇਹਦਾ ਡਿਜ਼ਾਈਨ ਚੈੱਕ ਕਰੋ ਕਿੰਨਾ ਪਿਆਰਾ ਬਣਿਆ ਹੋਇਆ। ਆ ਲਓ, ਪੂਰਾ ਫਰੰਟ ਹੈ ਜੀ। ਇਹ ਗਾਜਰੀ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ। ਇਹਦੇ ਵਿੱਚ ਕਲਰ ਤੁਹਾਨੂੰ ਦਿਖਾਣਾ ਮੈਂ, ਸਾਰੇ ਕਲਰ ਰੈਡੀ ਕਰਵਾਏ ਆ। ਆ ਬਾਟਮ ਤੇ ਵਰਕ ਆ ਰਿਹਾ, ਸਲਵਾਰ ਦੇ ਪੌਂਚੇ ਤੇ ਕੰਮ ਹੈ, ਸਲਵਾਰਾਂ ਦੇ ਸਭ ਦੇ ਕੰਮ ਆ ਰਿਹਾ ਜੀ, ਕਿਉਂਕਿ ਇਸ ਟਾਈਮ ਸਲਵਾਰ ਵਰਕ ਸਭ ਤੋਂ ਜ਼ਿਆਦਾ ਟੌਪ ਟ੍ਰੈਂਡ ਫੈਸ਼ਨ ਦੇ ਵਿੱਚ ਚੱਲ ਰਿਹਾ ਜੀ, ਬਿਲਕੁਲ ਲੇਟੈਸਟ ਫੈਸ਼ਨ ਹੈ। ਸੋ ਆ ਚੈੱਕ ਕਰੋ ਇਸ ਦਾ ਦੁਪੱਟਾ। ਇਸ ਦੀ ਪ੍ਰਾਈਸ ਰੇਂਜ ਆ ਰਹੀ ਹੈ ਜੀ, ਇਕਨੋਮਿਕਲ ਪ੍ਰਾਈਸ ਆ ਰਿਹਾ। ਸੋ ਇਸ ਦੇ ਪਹਿਲਾਂ ਕਲਰ ਤੇ ਨਿਗਾਹ ਮਾਰ ਲਓ। ਇੱਕ ਆ ਰਿਹਾ ਜੀ ਲਾਈਟ ਮਹਿੰਦੀ ਗ੍ਰੀਨ ਜਿਹਾ ਸ਼ੇਡ ਆ, ਬੜਾ ਸੋਹਣਾ ਸ਼ੇਡ ਹੈ, ਪਿਸਤਾ ਜਿਹਾ ਕਲਰ। ਇਸ ਦਾ ਪ੍ਰਾਈਸ ਬਹੁਤ ਇਕਨੋਮਿਕਲ ਆ ਰਿਹਾ। ਲੋ ਜੀ, ਇੱਕ ਆ ਰਿਹਾ ਜੀ ਆਹ ਵਾਲਾ, ਇੱਕ ਆ ਰਿਹਾ ਯੈਲੋ ਸ਼ੇਡ, ਇੱਕ ਆ ਰਿਹਾ ਫਰੋਜ਼ੀ ਸ਼ੇਡ, ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਪਿੰਕ ਸ਼ੇਡ, ਦਿਖਾ ਦਿਓ ਪਿੰਕ ਵੀ। ਇੱਕ ਆ ਰਿਹਾ lavender shade, purple shade. So colour ਸਾਰੇ ਸੋਹਣੇ ਆ। ਪ੍ਰਾਈਸ ਇਸ ਦਾ ਆ ਰਿਹਾ ਜੀ ਤੁਹਾਨੂੰ ਇਹਨਾਂ ਦੀ ਸਾਰਿਆਂ ਦੀ, ਇਹ ਸੂਟਾਂ ਦੀ ਸਾਰਿਆਂ ਦੀ ਤੁਹਾਨੂੰ ਸ਼ਿਪਿੰਗ ਫ੍ਰੀ ਪਏਗੀ ਜੀ, ਜਿਹੜਾ ਮਰਜ਼ੀ ਲੈ ਲਿਓ। ਹੋਰ ਦੱਸੋ, ਆਪਾਂ ਤੁਹਾਡੇ ਲਈ ਸ਼ਿਪਿੰਗ ਵੀ ਫ੍ਰੀ ਕਰ ਦਾਂਗੇ ਇਹਨਾਂ ਲਈ। ਇੱਕੀ ਸੌ ਪੰਜਾਹ ਰੁਪਏ, ਅਸੀਂ ਤਾਂ ਥੋੜਾ ਇੰਨਾ ਫਾਇਦਾ ਕਰ ਦਾਂਗੇ। ਲੋ ਜੀ, ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ, ਸ਼ਿਪਿੰਗ ਤੁਹਾਨੂੰ ਫ੍ਰੀ ਕਰ ਕਰ ਦਾਂਗੇ ਸਾਰਿਆਂ ਦੀ। ਸੋ ਕਲਰ ਤੇ ਨਿਗਾਹ ਮਾਰ ਦੋ ਹੁਣ, ਯੈਲੋ ਸ਼ੇਡ ਵੀ ਆ ਗਿਆ, ਗਾਜਰੀ ਆ ਗਿਆ, ਸਾਰੇ ਕਲਰ ਸੋਹਣੇ ਆ। ਸਕਾਈ ਵੀ ਆ ਗਿਆ, ਪਰਪਲ ਵੀ ਆ ਗਿਆ, ਗ੍ਰੀਨ ਵੀ ਆ ਗਿਆ, ਪਿੰਕ ਵੀ ਆ ਗਿਆ। ਕਲਰ ਸਾਰੇ ਬੜੇ ਪਿਆਰੇ ਆ, ਨਵੇਂ ਨਵੇਂ ਸ਼ੇਡ ਆ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ, ਇਹਨਾਂ ਦੀ ਤੁਹਾਨੂੰ ਸ਼ਿਪਿੰਗ ਫ੍ਰੀ ਲੱਗੇਗੀ, ਜਿਹੜਾ ਮੈਂ ਤੁਹਾਨੂੰ ਆ ਵਲੌਗ 'ਚ ਦਿਖਾ ਰਿਹਾ। ਲੋ ਜੀ, ਨੈਕਸਟ ਆਰਟੀਕਲ ਆ ਰਿਹਾ ਜੀ, ਬੜਾ ਸ਼ਾਨਦਾਰ ਪਿਓਰ ਕਰੇਪ ਦਾ ਆਰਟੀਕਲ ਲੈ ਕੇ ਆਇਆ ਜੀ। ਸਭ ਤੋਂ ਵੱਡੀ ਗੱਲ, ਪਿਓਰ ਕਰੇਪ ਫੈਬਰਿਕ ਦੇ ਵਿੱਚ ਮੋਸਟਲੀ ਜਿਹੜੀ ਰੇਂਜ ਸ਼ੁਰੂ ਹੁੰਦੀ ਹੈ, ਉਹ ਹੁੰਦੀ ਹੈ ਜੀ ਘੱਟੋ ਘੱਟ ਵੀ ਨਾ ਨਾ ਕਰਦੇ ਤਿੰਨ ਹਜ਼ਾਰ ਪੈਂਤੀ ਸੌ ਸਟਾਰਟਿੰਗ ਹੁੰਦੀ ਹੈ। ਪਰ ਜਿਹੜਾ ਇਹ ਰੇਟ ਆਇਆ ਜੀ, ਜਿਸ ਰੇਟ ਦੇ ਵਿੱਚ ਇਹ ਆਰਟੀਕਲ ਤਿਆਰ ਕਰਾਇਆ, ਪੂਰਾ ਹੈਂਡਵਰਕ ਦਾ ਕੰਮ ਹੈ। ਤੁਸੀਂ ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਾ ਹੋਇਆ। ਹੈਂਡਵਰਕ, ਜਰੀ ਵਰਕ, ਬਾਜੂ ਦੇ ਪ੍ਰੋਪਰ ਕੰਮ, ਅਲਟੀਮੇਟ ਆਰਟੀਕਲ ਹੈ। ਪੂਰਾ ਫਰੰਟ ਹੈਵੀ ਹੈ। ਫਰੰਟ ਦਿਖਾ ਦਿਓ ਪਹਿਲਾਂ, ਫਰੰਟ, ਬਾਜੂ। ਸੋ ਬੜਾ ਸ਼ਾਨਦਾਰ ਆਰਟੀਕਲ ਹੈ, pure crepe all over suit ਆਏਗਾ ਜੀ। ਔਰ ਦੁਪੱਟਾ ਆ ਰਿਹਾ ਜੀ ਇਸ ਦੇ ਨਾਲ ਬੜਾ ਸ਼ਾਨਦਾਰ। ਇਸ ਦਾ ਦੁਪੱਟਾ ਜਿਹੜਾ ਆ ਰਿਹਾ ਜੀ, ਚਿਨੂਨ ਦਾ ਦੁਪੱਟਾ ਆ ਰਿਹਾ। ਸੋ ਇਹਦੇ ਵਿੱਚ ਕਲਰ ਰੈਡੀ ਕਰਵਾਏ ਆ ਆਪਾਂ ਜੀ, ਬਿਲਕੁਲ ਨਵੇਂ ਸ਼ੇਡ ਰੈਡੀ ਕਰਵਾਏ ਆ। ਆ ਮਜ਼ੰਟਾ ਰਾਣੀ ਕਲਰ ਹੈ ਜੀ, ਆ ਆਏਗਾ ਮੋਰ ਪੰਖੀ ਕਲਰ ਜੀ। ਇਹ ਥੋੜਾ ਜਿਹਾ ਕਲਰ ਚੇਂਜ ਹੋਏਗਾ ਵੀਡੀਓ ਦੇ, ਪਰ ਕਲਰ ਦੀ ਬਿਊਟੀ ਬਹੁਤ ਹੈ। ਆ ਚੈੱਕ ਕਰੋ, ਇੱਕ ਆ ਰਿਹਾ ਬੋਟਲ ਗ੍ਰੀਨ ਸ਼ੇਡ, ਇੱਕ ਆ ਰਿਹਾ ਔਰੇਂਜ ਸ਼ੇਡ, ਇੱਕ ਆ ਰਿਹਾ ਰੈੱਡ ਸ਼ੇਡ ਔਰ ਇੱਕ ਆ ਰਿਹਾ ਮਹਿਰੂਨ ਸ਼ੇਡ। ਸੋ ਇਸ ਦਾ ਪ੍ਰਾਈਸ ਆ ਰਿਹਾ ਜੀ, ਸ਼ਿਪਿੰਗ ਤੁਹਾਨੂੰ ਫ੍ਰੀ ਪਏਗੀ। ਪ੍ਰਾਈਸ ਆ ਰਿਹਾ ਜੀ ਚੌਵੀ ਸੌ ਸੱਠ ਰੁਪਏ, ਚੌਵੀ ਸੌ ਸੱਠ ਰੁਪਏ ਤੇ ਸ਼ਿਪਿੰਗ ਫ੍ਰੀ ਨਾਲ। ਸੋ ਜਿਹੜਾ ਵੀ ਕਲਰ ਚਾਹੀਦਾ ਹੋਇਆ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ WhatsApp ਤੇ। ਸਭ ਦੇ ਪ੍ਰਾਈਸ ਮੈਂਸ਼ਨ ਨੇ। ਸਾਡੇ ਦੋ ਨੰਬਰ ਨੇ WhatsApp ਵਾਲੇ, ਸੱਤ ਅੱਠ ਤਿੰਨ ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਅੱਠ ਪੰਜ ਦੋ ਅੱਠ ਤਿੰਨ ਜ਼ੀਰੋ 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 ਅੱਠ ਚਾਰ। ਆ ਦੋ ਨੰਬਰਾਂ ਤੇ WhatsApp ਚੱਲਦਾ ਜੀ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ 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 ਚੁਰਾਸੀ। ਆਹ ਦੋ ਨੰਬਰਾਂ ਤੇ WhatsApp ਚੱਲਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਲਓ। Thank you so much.